ਮਾਲੇੜੀ ਕਰਦਾ ਸੱਚੇ ਪਾਤਸ਼ਾਹ ਦੇ ਨਾਮ ਬਾਣੀ ਦੇ ਵਿੱਚ ਬਚਨ ਨੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ ਔਰ ਸਤਗੁਰ ਸੰਗ ਕੀਰੇ ਹਮ ਥਾਪੇ ਤਨ ਧਨ ਗੁਰਨਾਨਕ ਜਨ ਕੇਰਾ ਜਿੱਤ ਮਿਣਿਆ ਕਿਉਂਕਿ ਸਭ ਸੋਖ ਸੰਤਾਪੇ ਦਾਸ ਦੀ ਕੋਈ ਆਪਣੀ ੱਡੀ ਵੱਡੀ ਹੈਸੀਅਤ ਨਹੀਂ ਇਹ ਆਮ ਸਿੱਖ ਪਰਿਵਾਰ ਚੋਂ ਆ ਇਹ ਇਨੂੰ ਆਪਾਂ ਕਹਿੰਨੇ ਪਾਤਸ਼ਾਹ ਦੀ ਕਲਾ ਵਰਤਣੀ ਕਲਾ ਵਾਪਰਨੀ ਇਹ ਪਾਤਸ਼ਾਹ ਦੀ ਅਜ ਕਲਾ ਹੀ ਆ ਕਿ ਪਾਤਸ਼ਾਹ ਨੇ ਆਪਣੇ ਦਰ ਘਰ ਦੇ ਸੇਵਾਦਾਰੀ ਨਿਮਾਣੇ ਸੇਵਕ ਨੂੰ ਬਖਸ਼ੀ ਨਿਹੰਗ ਸਿੰਘ ਵੱਲੋਂ ਨਿਹੰਗ ਸਿੰਘਾਂ ਵੱਲੋਂ ਤੁਹਾਡਾ ਵਿਰੋਧ ਕੀਤਾ ਗਿਆ ਜੀ ਇਸ ਨੂੰ ਕਿਵੇਂ ਦੇਖਦੇ ਹੋ ਜਦੋਂ ਲੱਗਦਾ ਬਬੂ ਜੀ ਦੇਖੋ ਜਿਹੜੇ ਸਾਡੇ ਦਲਪੰਥ ਆ ਇਹ ਪੰਥ ਦੇ ਬਹੁਤ ਪ੍ਰਾਣੀਆਂ ਸਾਡੀਆਂ ਮਹਾਨ ਸੰਸਥਾਵਾਂ માં ਔਰ ਸਾਰੇ ਸਾਡੇ ਜਿਹੜੇ ਦਲਪੰਥ ਆ ਜਿਹਾ ਨਿਹੰਗ ਸਿੰਘ ਆ ਇਹ ਬਹੁਤ ਸਤਿਕਾਰਯੋਗ ਆ ਔਰ ਮੈਂ ਸਮਝਦਾ ਹਾਂ ਕਿ ਕੋਈ ਇਹ ਵੱਡੀ ਗੱਲ ਨਹੀਂ ਆ ਗੁਰੂ ਪਾਤਸ਼ਾਹ ਨੇ ਬਾਣੀ ਚ ਆਖਿਆ ਜਬ ਲਗ ਦੁਨੀਆ ਰਹੀ ਐ ਨਾਨਕ ਕਿਛ ਸੁਣੀਐ ਕਿਛ ਕਹੀਐ ਇਹ ਇਤਿਹਾਸ ਵਿੱਚ ਇਹ ਦੇਰ ਰਾਤ ਹੁਸਨ ਦੇਰੇ ਦੇ ਵਿੱਚ ਜਦੋਂ ਦਾ ਤਾਜਪੋਸ਼ੀ ਹੁੰਦੀ ਜਿੰਨੂੰ ਤੁਸੀਂ ਹਨੇਰਾ ਕਹਿੰਦੇ ਹੋ ਉਹਨੂੰ ਬਾਣੀ ਕਹਿੰਦੀ ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ ਉਸ ਵੇਲੇ ਪੰਜ ਸਿੰਘ ਵੀ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੀ ਔਰ ਉਥੇ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦੀ ਹਾਜ਼ਰੀ ਦੇ ਵਿੱਚ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਨਿਮਾਣੀ ਸੇਵਕ ਨੂੰ ਸੇਵਾ ਦਾ ਜਿਹੜਾ ਬਾਲੋ ਬਖਸ਼ਿਆ ਉਹ ਦਸੰਬਰ ਵਾਲੀ ਫੈਸਲੇ ਜਿਹੜਾ ਆ ਗਿਆ 2 ਦਸੰਬਰ ਵਾਲੇ ਫੈਸਲੇ ਮੈਂ ਮੈਂ ਦੇਖੋ ਜੀ ਗਿਆਨੀ ਹਰਪ੍ਰੀਤ ਸਿੰਘ ਜੀ ਬੜੇ ਸਤਿਕਾਰਯੋਗ ਆ ਉਹ ਸਾਬਕਾ ਸਿੰਘ ਸਾਹਿਬ ਆ ਤੇ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ ਕਿਉਂਕਿ ਉਹ ਜੋ ਕੁਝ ਵਾ ਸੱਚ ਸਾਹਮਣੇ ਆ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਸੀ ਤੇ ਉੱਥੇ ਗੁਰੂ ਰੂਪ ਜਿਹੜਾ ਪੰਥ ਆ ਉਹ ਵੀ ਪੰਜ ਪਿਆਰਿਆਂ ਦੇ ਰੂਪ 'ਚ ਸ਼ਾਮਲੀ ਦੇਖੋ ਜੀ ਬਿਲਕੁਲ ਕੋਈ ਬਦਲਾ ਨਹੀਂ ਕੀਤਾ ਜਾਵੇਗਾ 2 ਦਸੰਬਰ ਦੇ ਜਿਹੜੇ ਫੈਸਲੇ ਲੈਣੇ ਵਾਲੇ ਕਿਤਾ ਵੇਖ ਲੋਗੇ ਉਹ ਕਿਦਾਂ ਦੇਖਣੀ ਹੈ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹ ਜਾਰੀ ਹੋਏ ਆ ਤੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਆ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਮੈਂਦਾਵਦ ਉਹ ਅਕਾਲ ਤਖਤ ਸਾਹਿਬ ਤੋਂ ਨਿਕਲੇ ਹੋਏ ਹੁਕਮਨਾਮਿਆਂ ਦੇ ਪਾਲਣਾ ਹੀ ਕਰੂਗਾ ਤਾਂ ਉਲਟ ਥੋੜਾ ਜਾਊਗਾ ਬਦਲਾ ਦੇ ਰਿਹਾ ਫੈਸਲਾ ਜੀ ਕਿ ਪੰਜ ਮੈਂਬਰੀ ਕਮੇਟੀ ਵਾਲੇ ਮਾਮਲੇ ਤੇ ਪੁਨਰ ਵਿਸਮਿਕਿਆ ਹੋ ਸਕਦੀ ਹੈ ਦੇਖੋ ਹਰ ਗੱਲ ਦਾ ਜਿਹੜਾ ਹੱਲ ਹੁੰਦਾ ਔਰ ਗੁਰਮਤਿ ਦੀ ਇੱਕ ਰੌਸ਼ਨੀ ਆ ਮੇਰਾ ਇੱਕੋ ਇੱਕ ਫਰਜ਼ ਆ ਜਿਹੜਾ ਕਲਗੀਧਰ ਪਾਤਸ਼ਾਹ ਨਾ ਜਦੋਂ ਚਮਕੌਰ ਦੀ ਗੜੀ ਤੋਂ ਬਾਹਰ ਨਿਕਲੇ ਤੇ ਭਾਈ ਦਇਆ ਸਿੰਘ ਨਾਲ ਹੀ ਤੇ ਉਹਨਾਂ ਦੇ ਪੈਰ ਨੂੰ ਵੱਜੀ ਠੋਕਰ ਤੇ ਉਹਨਾਂ ਨੇ ਵੇਖਿਆ ਸਹਬਜ਼ਾਦਿਆਂ ਦੇ ਸਰੀਰ ਪਏ ਆ ਤੇ ਭਾਈ ਦਇਆ ਸਿੰਘ ਨੇ ਆਪਣਾ ਕਮਰਕਸਾ ਖੋਲਿਆ ਤੇ ਉਹ ਸਰੀਰ ਤੇ ਪਾਉਣ ਲੱਗੇ ਹੀ ਤੇ ਕਲਗੀਧਰ ਪਾਤਸ਼ਾਹ ਨੇ ਕਿਹਾ ਹੀ ਸੁਣ ਕਰ ਬਾਤ ਗੁਰੂ ਜੀ ਬੋਲੇ ਕਹਿਣ ਲੱਗੇ ਸੁਣ ਗੁਰ ਸਿੱਖਾ ਧਰਮ ਕੀ ਰਾਹ ਪੇ ਜੋ ਹੈ ਮਰਤੇ ਨਹੀਂ ਕਫਨ ਉਨਕੀ ਕਿਸਮਤ ਮੇ ਲਿਖਾ ਸ਼ਹੀਦ ਕੇ ਮੂਹੇ ਪੇ ਕਫਨ ਕਾ ਪਰਦਾ ਸ਼ਹਾਦਤ ਕਾ ਦਸਤੂਰ ਨਹੀਂ ਹੈ ਕੇਵਲ ਮੇਰਾ ਬੇਟਾ ਕਫਨ ਮੇ ਲੇਟੇ ਜੈ ਮੁਜ ਕੋ ਮਨਜੂਰ ਨਹੀਂ ਹੈ ਔਰ ਵੀ ਕਿਤਨੇ ਲਾਲ ਹੈ ਮੇਰੇ ਜਿਨੋ ਨੇ ਜਹਾਂ ਸ਼ਹੀਦੀ ਪਾਈ ਪੁਰਜਾ ਪੁਰਜਾ ਕਟ ਮਰੇ ਲੇਕਿਨ ਨਾ ਦੁਸ਼ਮਨ ਕੋ ਪਿੱਠ ਦਿਖਲਾਈ ਫਿਰ ਏਕ ਕੇ ਸਾਥ ਪਿਆਰ ਜਿਤਾਣਾ ਜੈ ਕਹੀਂ ਕਾ ਇਨਸਾਫ ਨਹੀਂ ਹੈ ਦਇਆ ਸਿੰਘਾ ਬੇਟੋ ਬੇਟੋ ਮੇ ਜੋ ਫਰਕ ਸਮਝੇ ਅਸਾ ਵੀ ਕੋਈ ਬਾਪ ਨਹੀਂ ਹੈ ਮੈਂ ਵੀ ਉਸ ਕਲਗੀਧਰ ਪਾਦਸ਼ਾਹ ਦਾ ਪੁੱਤ ਹਾਂ ਜਿਸ ਪਾਦਸ਼ਾਹ ਨੇ ਆਪਾ ਸਾਰੇ ਪੁੱਤਾਂ ਤਿੰਨਾਵਾਂ ਜਿਸ ਪਾਤਸ਼ਾਹ ਨੇ ਪੁੱਤਰਾ ਨੂੰ ਤੇ ਸਿੰਘਾਂ ਨੂੰ ਬਰਾਬਰ ਸਮਝਿਆ ਤੋਂ ਪ੍ਰਥਮ ਪੰਥ ਆ ਪੰਥ ਤੋਂ ਉੱਪਰ ਕੁਛ ਨਹੀਂ ਆ ਤੇ ਪੰਥ ਦੀ ਸੇਵਾ ਦੇ ਲਈ ਸੇਵਾਦਾਰ ਹੋਣ ਦੇ ਨਾਤੇ ਪੰਥ ਹਰ ਤਰੀਕੇ ਨਾਲ ਤਗੜਾ ਹੋਣਾ ਚਾਹੀਦਾ ਆਰਥਿਕ ਤੌਰ ਤੇ ਵੀ ਸਮਾਜਿਕ ਤੌਰ ਤੇ ਵੀ ਸਿਆਸੀ ਤੌਰ ਤੇ ਵੀ ਕਿੱਥਾ ਕਿੱਦਾਂ ਕਰੋਂਗੇ ਜੇ ਸਰ ਸਾਹਿਬ ਜੀ ਸਾਹਿਬ ਜੀ ਨਾ ਪੰਥ ਨੂੰ ਜੀਮੇ ਰੱਖਦੇ ਰਹੇ ਜੀ ਸਾਸਰ ਰਹੀ ਜਾ ਰਹੀ ਉਹ ਦੇਖੋ ਜੀ ਇਹ ਗੁਰੂ ਦਾ ਪੰਥ ਆ ਜਦੋਂ ਵੱਡਾ ਘੱਲੂ ਘਰ ਆਇਆ ਤੇ ਉਦੋਂ 35 ਤੋਂ 40 ਹਜ਼ਾਰ ਸਾਡੀਆਂ ਸ਼ਹਾਤਾਈਆਂ ਸੀ 1762 ਚ ਤੇ ਅਹਿਮਦ ਸ਼ਾਹ ਬਦਾਲੀ ਨੇ ਬੜਕ ਮਾਰੀ ਸੀ ਵੀ ਮੈਂ ਇਹ ਗੁਰੂ ਦਾ ਪੰਥ ਜਿਹੜਾ ਖਤਮ ਕਰਤਾ ਪਰ ਆਪਾਂ ਸਭ ਜਾਣਦੇ ਆ ਕਿ ਜਦੋਂ ਸੱਚੇ ਪਾਤਸ਼ਾਹ ਦੇ ਸਿੱਖਾਂ ਨੇ ਸ਼ਾਮ ਨੂੰ ਅਰਦਾਸ ਕੀਤੀ ਹੀ ਉਹਨਾਂ ਨੇ ਕਿਹਾ ਤੇਰੇ ਬਾਣੇ ਤੇ ਦਿਨ ਦੇ ਚਾਰ ਪੈਰ ਸੁੱਖ ਦੇ ਬਤੀਤ ਹੋਏ ਆ ਤੇ ਰਾਤ ਦੇ ਵੀ ਤੇਰੇ ਬਾਣੇ ਦੇ ਬਤੀਤ ਹੋਣਾ ਉਹਦੋਂ ਇੱਕ ਹੋਰ ਅਰਦਾਸ ਸੀ ਅੱਜ ਸਮੁੱਚੀ ਕੌਮ ਨੂੰ ਇਹ ਗੱਲ ਚੇਤੇ ਰੱਖਣ ਦੀ ਲੋੜ ਆ ਇੱਕ ਤਾਂ ਉਦੋਂ ਸਭ ਤੋਂ ਵੱਧ ਸ਼ਾਹਦਤਾਂ ਉੱਥੇ ਹੋਈਆਂ ਜਿੱਥੇ ਜਿਸ ਗੱਡੇ ਦੇ ਵਿੱਚ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਰਾਜਮਾਨੇ ਦੂਜਾ ਜਦੋਂ ਸ਼ਾਮ ਨੂੰ ਸਿੱਖ ਇਕੱਠੇ ਹੋਏ ਤੇ ਅਰਦਾਸ ਕੀਤੀ ਅੱਜ ਹਰ ਪੰਥ ਨੂੰ ਹਰ ਸਿੱਖ ਨੂੰ ਪੰਥ ਦੀ ਭਾਵਨਾ ਹੀ ਚੇਤੇ ਰੱਖਣੀ ਚਾਹੀਦੀ ਆ ਪੰਥ ਹੀ ਨਾ ਰਹਾ ਤੋ ਗ੍ਰੰਥ ਕੌਣ ਮੰਨੇਗਾ ਪੰਥ ਦੇ ਬੋਲ ਵਾਲੇ ਪੰਥ ਦੀ ਚੜ੍ਹਦੀ ਕਲਾ ਹਰ ਖੇਤਰ ਦੇ ਵਿੱਚ ਹੋਣੀ ਚਾਹੀਦੀ ਆ ਜਿਹੜੇ ਬੰਦ ਕਰਾ ਬਣਾਉਂਦੇ ਨੇ ਉਹਨਾਂ ਨੂੰ ਬਹੁਤ ਵੰਦ ਰਹੇ ਆ 30 ਸਾਲ ਬਾਅਦ ਸਜ਼ਾ ਆਈ ਏ ਇਸ ਵਿਆਪਨਾਲੀ ਬਾਰੇ ਕੀ ਕਹੋਗੇ ਦੇਖੋ ਜੀ ਕਿਹੜੀ ਨਿਆਹ ਪ੍ਰਣਾਲੀ ਇੱਥੇ ਬੰਦੇ ਬਰਿਸ਼ ਹੋ ਗਏ ਦੇਖੋ ਇਹ ਨਹੀਂ ਵੀ ਸਜ਼ਾ ਮਿਲ ਗਈ ਤੇ ਸਾਡਾ ਗੰਮ ਪੂਰਾ ਹੋ ਗਿਆ हां मैं समझदा हां कि जेवें जेवें ਹੁਣ ਵੀ ਆਪਣੇ ਇੱਥੇ ਪੰਜਾਬ ਦੇ ਵਿੱਚ ਬੜੇ ਬੜੇ ਕਈ ਅਫਸਰਾਂ ਨੂੰ ਸਜਾਵਾਂ ਹੋ ਰੀਆਂ ਜਿਨ੍ਹਾਂ ਨੇ ਸਾਡੀ ਨੌਜਵਾਨੀ ਇੱਥੇ ਕੋਹ ਕੋਹ ਕੇ ਮਾਰੀ ਆ ਪਾਤਸ਼ਾਹ ਨੇ ਬਾਣੀ ਦੇ ਵਿੱਚ ਆਖਿਆ ਵਾ ਕਿ ਜਿਹੜਾ ਵਾਹਿਗੁਰੂ ਦਾ ਨਿਆਹ ਹੁੰਦਾ ਨਾ ਉਹ ਸੱਚਾ ਹੁੰਦਾ ਹੋ ਸਕਦਾ ਇੱਥੇ ਕਈਆਂ ਨੂੰ ਮਿਲ ਜਾਂਦੀਆਂ ਸਜਾਵਾਂ ਕਈ ਬਚ ਜਾਣਗੇ ਪਰ ਇਹ ਸਾਰੇ ਚੇਤੇ ਰੱਖਣਾ ਰੱਬ ਦੀ ਦਰਗਾਹ ਦੇ ਵਿੱਚ ਕੋਈ ਨਹੀਂ ਬਖਸ਼ਿਆ ਜਾਣਾ ਉਹਦਾ ਜਿਹੜਾ ਨਿਆਮ ਆ ਉਹ اٹਲ ਦੇਖੋ ਜੀ ਮੈਂ ਮੈਂ ਸਮਝਦਾ ਜੀ ਕੋਈ ਵਿਰੋਧ ਨਹੀਂ ਆ ਇਹ ਸਾਡਾ ਪੰਥ ਇਦਾਂ ਹੀ ਆ ਜਦੋਂ ਤੇ ਕੋਈ ਬਾਹਰਲੀ ਆਫਤ ਆ ਜੇ ਤੇ ਉਹਨਾਂ ਲੜ ਲੈਂਦੇ ਆ ਤੇ ਜੇ ਥੋੜੀ ਜੀ ਬਾਹਰਲੀ ਆਫਤ ਘੱਟ ਹੋਵੇ ਇਹ ਘਰੇ ਲੜ ਲੈਂਦੇ ਆ ਉਹ ਸਾਡਾ ਹੀ ਬੰਸਾ ਕੋਈ ਗੱਲ ਨਹੀਂ ਦੇਖੋ ਜੀ ਪੰਥ ਇੱਕ ਜੋਟੀ ਆ ਕਿਉਂਕਿ ਸਾਡਾ ਸਾਰਿਆਂ ਦਾ ਜਿਹੜਾ ਗੁਰੂ ਆ ਉਹ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਆ ਅਕਾਲ ਤਖਬ ਸਾਹਿਬ ਦੀ ਆਪਾਂ ਛਤਰ ਛਾਇਆ ਚ ਆਪਾਂ ਦੂਜੇ ਪਾਸੇ ਵੇਨੇ ਆ ਕਈ ਕੌਮਾਂ ਚ મતਭੇਦ ਹੈਗੇ ਆ ਪਰ ਘਟੋ ਘਟ ਸਿੱਖ ਕੌਮ ਜਿਹੜੀ ਉਹ ਇੱਕ ਮੋਟਾ ਠੀਕ ਆ ਜਿਉਂਦਾ ਕੌਮਾਂ ਚ ਮਾੜੇ ਮੋਟ ਜਿਹੜੇ ਵੱਖ ਵੇ ਹੁੰਦੇ ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਨਾ ਅੱਜ ਇਹ ਪਹਿਲੇ ਦਿਨ ਦੇ ਉੱਤੇ ਕਿ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਆ ਸਾਡੀ ਇੱਕ ਪ੍ਰਾਣੀ ਮੰਗ ਰਹੀ ਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਮੈਂ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਵੇਖੋ ਤੁਹਾਨੂੰ ਵੀ ਪਤਾ ਇਹ ਜਿਹੜੀ ਸਿੱਖ ਕੌਮ ਬਾਰਡਰ ਤੇ ਬੈਠੀ ਆ ਇਹ ਦੇਸ਼ ਦੀ ਰੱਖਿਆ ਕਾ ਸਾਡੀਆਂ ਵੱਡੀਆਂ ਕੁਰਬਾਨੀਆਂ ਤਾਂ ਜਿਹੜਾ ਸਾਡੀ ਇਹ ਵੱਡੀ ਮੰਗ ਰਹੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਤੇ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਜਿਹੜੀ ਉਹ ਸਰਕਾਰ ਦਾ